ਜੇਕਰ ਚਰਚਾ ਕਰੀਏ, ਉਹ ਵੀ ਕਾਫੀ ਉਸ ਤੇ ਵੀ ਨਜ਼ਰਾਂ ਸੀ ਸਭ ਦੀਆਂ। ਅੱਜ ਹਾਈ ਕੋਰਟ ਦੇ ਵਿੱਚ ਕਹਿੰਦੇ ਉਧਰ ਵੀ ਬਹੁਤ ਘੰਟੇ ਲੰਮੀ ਪ੍ਰਕਿਰਿਆ ਚੱਲੀ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵਕੀਲਾਂ ਨੇ ਆਪਣੀਆਂ ਦਲੀਲਾਂ ਰੱਖੀਆਂ ਕਿ ਕਿਵੇਂ ਜ਼ਮਾਨਤ ਨਹੀਂ ਮਿਲਣੀ ਚਾਹੀਦੀ ਬਿਕਰਮ ਮਜੀਠੀਆ ਨੂੰ। ਕਹਿੰਦੇ ਕਿ ਉੱਥੇ ਵੀ ਬੜੀਆਂ ਸਖਤ ਟਿੱਪਣੀਆਂ ਹੋਈਆਂ ਅੱਜ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਕੇਸ ਹਾਈ ਪ੍ਰੋਫਾਈਲ, ਉਵੇਂ ਹੀ ਜਿਹੜਾ ਵਾ Bikram Singh Majithia ਦਾ ਹਾਈ ਪ੍ਰੋਫਾਈਲ ਕੇਸ ਆ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ, ਪੰਜਾਬ ਦੇ ਉਹ ਵਜ਼ੀਰ ਰਹਿ ਚੁੱਕੇ ਨੇ ਤੇ ਇਸ ਕਰਕੇ ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਆ ਬੇਲ ਤੇ ਬਹਿਸ ਹੋਈ ਹੈ। Bikram Singh Majithia ਵੱਲੋਂ ਬੜੇ ਸੀਨੀਅਰ ਕਾਬਲ ਐਡਵੋਕੇਟ ਜਿਹੜੇ ਨੇ ਆਰਐਸ ਚੀਮਾ ਸਾਹਿਬ ਪੇਸ਼ ਹੋਏ ਨੇ ਤੇ ਨਾਲ ਉਹਨਾਂ ਦੇ ਹੋਰ ਵਕੀਲ, ਤੇ Bikram Singh Majithia ਵੱਲੋਂ ਜਿਹੜੇ ਉਹਨਾਂ ਨੇ ਬਹਿਸ ਦੇ ਵਿੱਚ ਆਪਣੀਆਂ ਦਲੀਲਾਂ ਦੇਣੀਆਂ ਸੀ, ਉਹਨਾਂ ਨੇ ਪੂਰੀਆਂ ਰੱਖ ਦਿੱਤੀਆਂ ਤੇ ਦੂਜੇ ਪਾਸੇ ਸਰਕਾਰ ਦੇ 90% ਜਿਹੜੀਆਂ ਦਲੀਲਾਂ ਪੂਰੀਆਂ ਹੋ ਚੁੱਕੀਆਂ। ਮੈਨੂੰ ਲੱਗਦਾ ਸਵੇਰੇ ਇਸੇ ਕਰਕੇ ਜਿਹੜੀ ਕੱਲ੍ਹ ਤੇ ਸੁਣਵਾਈ ਟਾਲ ਦਿੱਤੀ ਗਈ। ਪਰ ਅੱਜ ਜੋ ਸਰਕਾਰ ਨੂੰ ਜਾਂ ਸਰਕਾਰ ਦੇ ਵਕੀਲਾਂ ਨੂੰ ਜਿਹੜਾ ਉੱਥੇ ਜਿਹੜਾ ਵਾ ਕੋਰਟ ਦੀ ਫਟਕਾਰ ਦਾ ਸਾਹਮਣਾ ਕਰਨਾ ਪਿਆ ਹੈਗਾ। ਹਾਲਾਂਕਿ ਇਸ ਮਸਲੇ ਦੇ ਵਿੱਚ ਪੰਜਾਬ ਦੇ ਐਡਵੋਕੇਟ ਜਨਰਲ ਅੱਜ ਖੁਦ ਪੇਸ਼ ਹੋਏ ਨੇ ਇਸ ਮਸਲੇ ਦੇ ਵਿੱਚ ਔਰ ਉਹਨਾਂ ਨੇ ਵੀ ਦਲੀਲਾਂ ਦਿੱਤੀਆਂ ਗਈਆਂ। ਪਰ ਸਵਾਲ ਹੈ ਕਿ ਕੋਰਟ ਕਹਿੰਦਾ Bikram Singh Majithia ਦੇ ਤੇ ਵਕੀਲਾਂ ਨੇ ਆਪਣੇ ਪੱਖ ਦੇ ਦਿੱਤੇ। ਦੂਜੇ ਪਾਸੇ ਜਿਹੜੇ ਉਹਨਾਂ ਦੇ ਵਕੀਲ, ਸਰਕਾਰ ਦੇ ਵਕੀਲ ਪੇਸ਼ ਹੋਏ, ਉਹ ਕਹਿੰਦੇ ਜੀ ਇਹ ਕੇਸ ਬੜਾ ਮਹੱਤਵਪੂਰਨ ਹੈ, ਇਹਦੀ ਗ੍ਰੈਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਕੇਸ ਵਾ ਇਹ ਜਿਹੜਾ ਵਾ ਇਹਦੀ ਜਿਹੜੀ ਬੇਲ ਦੀ ਅਸੀਂ ਵਿਰੋਧ ਕਰਦੇ। ਹੁਣ ਅਦਾਲਤ ਕੀ ਕਹਿੰਦੀ ਹੈ ਕਿ ਜੇ ਵਾਕਈ ਕਿ ਜਿਹੜਾ ਗ੍ਰੈਵਿਟੀ ਹੈ ਉਹ ਉੱਥੇ ਡਿਸਟ੍ਰਿਕਟ ਕੋਰਟ ਦੇ ਵਿੱਚ ਜਾ ਕੇ ਦੱਸੋ ਕਿ ਕੇਸ ਕਿੰਨਾ ਮਹੱਤਵਪੂਰਨ ਆ, ਕਿਉਂਕਿ ਟਰਾਇਲ ਉੱਥੇ ਚੱਲਣਾ ਹੈਗਾ, ਇੱਥੇ ਹਾਈ ਕੋਰਟ ਤੇ ਨਹੀਂ ਟਰਾਇਲ ਚੱਲਣਾ ਹੈਗਾ। ਔਰ ਜਦ ਕਿ ਤੁਸੀਂ ਉੱਥੇ ਆਪਣਾ ਚਲਾਨ ਪੇਸ਼ ਕਰ ਚੁੱਕੇ ਹੋ, ਸਪਲੀਮੈਂਟਰੀ ਪੇਸ਼ ਕਰ ਚੁੱਕੇ ਹੋ, 40,000 ਪੰਨਿਆਂ ਦਾ ਚਲਾਨ ਪੇਸ਼ ਹੋ ਚੁੱਕਾ, ਤੁਸੀਂ 200-250 ਗਵਾਹ ਭੁਗਤਾ ਚੁੱਕੇ ਹੋ, ਠੀਕ ਹੈ, ਉਹ ਤੁਹਾਡੀ ਗ੍ਰੈਵਿਟੀ ਉੱਥੇ ਸੀ, ਤੁਸੀਂ ਉੱਥੇ ਕਿਉਂ ਨਹੀਂ ਦੱਸੀ ਹੈਗੀ? ਉੱਥੇ ਜਦ ਸਪਲੀਮੈਂਟਰੀ ਜਿਹੜਾ ਚਲਾਨ ਪੇਸ਼ ਹੋ ਚੁੱਕਾ, ਤੁਸੀਂ 4 ਟਰੰਕ ਭਰ ਕੇ ਲਿਆਂਦੇ ਨੇ, ਇੱਕ ਛੋਟੇ ਹਾਥੀ ਦੇ ਵਿੱਚ 4 ਟਰੰਕ ਭਰ ਕੇ ਲਿਆਂਦੇ, 40,000 ਕਾਗਜ਼ ਲਗਾਏ ਨੇ, ਤੇ ਗ੍ਰੈਵਿਟੀ ਤੇ ਉੱਥੇ ਖਤਮ ਹੋ ਗਈ ਵੀ ਕਿੰਨਾ ਕੇਸ ਮਹੱਤਵਪੂਰਨ ਸੀ ਉਹ ਉੱਥੇ ਆ। ਹੁਣ ਟਰਾਇਲ ਕੋਰਟ ਆ, ਸਰਕਾਰ ਨੂੰ ਮਨਜ਼ੂਰੀ, ਸਰਕਾਰ ਨੇ ਪ੍ਰੋਸੀਕਿਊਸ਼ਨ ਚਲਾਉਣ ਦੀ ਆਗਿਆ ਦੇ ਦਿੱਤੀ ਆ, ਉਸੇ ਗਵਰਨਰ ਨੇ ਵੀ ਮੋਹਰ ਲਾ ਦਿੱਤੀ ਆ, ਪਰ ਜ਼ਮਾਨਤ ਲੈਣ ਦਾ ਵੀ ਤੇ ਕਿਸੇ ਦਾ ਹੱਕ ਹੈ ਨਾ। ਉਹ ਅਦਾਲਤ ਨੇ ਕਿਹਾ ਕਿ ਉੱਥੇ ਜਾ ਕੇ ਦੱਸੋ। ਔਰ ਦੂਜਾ ਫਿਰ ਇਹ ਸਰਕਾਰ ਦੇ ਵਕੀਲਾਂ ਕਿਹਾ ਜੀ ਇਹ ਬਹੁਤ ਵੱਡੀ ਪਾਵਰਫੁਲ ਹੈ, ਇਹਦੇ ਅਫਸਰ ਵੀ ਡਰਦੇ ਨੇ ਜਾਂ ਜੇ ਕੇਸ ਨੂੰ ਪ੍ਰਭਾਵ ਕਰ ਸਕਦੇ ਨੇ। ਹਰਸਿਮਰਤ ਕੌਰ ਬਾਦਲ ਦੀ ਜਿਹੜੀ ਸਟੇਟਮੈਂਟ ਜਿਹੜੀ ਪਿੱਛੇ ਤਰਨ ਤਾਰਨ ਬੋਲੀ ਉਹਨਾਂ ਨੇ ਕਿ ਮੇਰਾ ਭਰਾ ਨੂੰ ਬਾਹਰ ਆ ਲੈਂਦੇ, ਇਕੱਲੇ ਕਿਵੇਂ ਵੇਖਾਂਗੇ। ਉਹ ਕਹਿੰਦੇ ਜੇ ਧਮਕੀਆਂ ਤਾਂ ਫਿਰ ਕੀਤਾ ਕੀ ਤੁਸੀਂ? ਕੇਸ ਰਜਿਸਟਰਡ ਕੀਤਾ? ਜੇ ਇਹਨਾਂ ਧਮਕੀਆਂ ਦਿੱਤੀਆਂ ਜਾਂ ਇਹਨਾਂ ਦੇ ਨੇੜਲਿਆਂ ਧਮਕੀਆਂ ਦਿੱਤੀਆਂ, ਤੁਸੀਂ ਕੀ ਕੀਤਾ ਹੈਗਾ? ਕੇਸ ਰਜਿਸਟਰਡ ਕੀਤਾ? ਕਿਉਂਕਿ ਪੋਲੀਟੀਕਲ ਸਟੇਟਮੈਂਟ ਦੇ ਵਿੱਚ ਪੋਲੀਟੀਕਲ ਲੀਡਰ ਇਦਾਂ ਜਿਹੜੀਆਂ ਵਾ ਗਿੱਦੜ ਧਮਕੀਆਂ ਦਿੰਦੇ ਰਹਿੰਦੇ ਹੈਗੇ ਨੇ ਵੀ ਅਸੀਂ ਇਹ ਕਰ ਲਾਂਗੇ, ਸਾਡਾ ਸਮਾਂ ਆਊਗਾ, ਤੁਹਾਡਾ ਸਮਾਂ ਜਦੋਂ ਆਊਗਾ ਉਦੋਂ ਵੇਖਿਓ। ਪਰ ਅੱਜ ਕੀ ਪ੍ਰੈਜ਼ੈਂਟ ਕੀ ਹੈਗਾ ਨਾ, ਉਹ ਕਹਿੰਦੇ ਕਿ ਜੇ ਤੁਸੀਂ ਵਾਕਈ ਕੋਈ ਦੋ, ਡਿਸਟ੍ਰਿਕਟ ਕੋਰਟ ਜਾ ਕੇ ਦੱਸਿਆ, ਜੇ ਕੋਈ ਧਮਕੀ ਦਿੰਦਾ, ਕੋਈ ਕੇਸ ਕਾਰਵਾਈ ਕੀਤੀ ਜਾਂ ਸਾਨੂੰ ਦੱਸੋ। ਇਸ ਕਰਕੇ ਕੋਈ ਜਦੋਂ ਕੋਈ ਗੱਲ ਨਹੀਂ ਨਿਕਲੀ, ਹਾਲਾਂਕਿ ਕਹਿੰਦੇ ਕਿ ਅੱਜ ਜਿਹੜੇ ਸਰਕਾਰ ਦੇ ਵਕੀਲ ਨੇ ਉਹ ਬੋਲਦੇ ਬੋਲਦੇ ਫੰਬਲ ਕਰਦੇ ਸੀ, ਹੱਥ ਵੀ ਕਹਿੰਦੇ ਕਈਆਂ ਦੇ ਕੰਬਦੇ ਸੀ ਨਾ। ਅਦਾਲਤ ਦੇ ਵਿੱਚ ਜਿਹੜੇ ਲੋਕ ਬੈਠੇ ਸੀ ਹਨਾ, ਉਹ ਵੀ ਦੇਖ ਰਹੇ ਸੀ ਕਿ ਆਖਰ ਇਹ ਕੇਸ ਦੇ ਵਿੱਚ ਕੀ ਕੁਝ ਸਰਕਾਰ ਕੀ ਆਪਣਾ ਪੱਖ ਰੱਖ ਰਹੀ ਹੈਗੀ ਹੈ। ਤੇ ਉਹ ਅੱਜ ਕਿਉਂਕਿ ਲੰਮੀ ਬਹਿਸ ਚੱਲੀ ਹੈਗੀ ਇਸ ਕੇਸ ਦੇ ਵਿੱਚ, ਕੱਲ ਜਿਹੜੀ ਮੁੜ ਇਸ ਕੇਸ ਤੇ ਸੁਣਵਾਈ ਹੋਣੀ ਹੈ, ਜਿਹਦੇ 'ਚ ਜਿਹੜਾ ਸਰਕਾਰ ਫਿਰ ਕੁਝ ਨਾ ਕੁਝ ਉਹਦੇ 'ਚ ਆਪਣੇ ਪੱਖ ਰੱਖਣ ਦੀ ਕੋਸ਼ਿਸ਼ ਕਰੂਗੀ। ਅੱਜ ਜਿਹੜੇ ਪੱਖ ਰੱਖੇ ਨੇ ਉਹਦੇ 'ਚ ਜ਼ਿਆਦਾਤਰ ਜਿਹੜੀ ਅਦਾਲਤ ਜਿਹੜੀ ਹੈ ਸਹਿਮਤ ਨਹੀਂ ਹੋਈ ਹੈਗੀ। ਤੇ ਕੱਲ ਦੇਖਣੇ, ਕੱਲ ਬੜਾ ਮਹੱਤਵਪੂਰਨ ਦਿਨ ਹੋ ਸਕਦਾ ਕਿ ਕੀ Bikram Singh Majithia ਦੀ ਜਿਹੜੀ ਜ਼ਮਾਨਤ ਆ ਉਹਨੂੰ ਮਿਲੇਗੀ ਜਾਂ ਫਿਰ ਜਿਹੜੀ ਰਿਜੈਕਟ ਹੋਏਗੀ। ਕੱਲ ਦੇ ਦਿਨ ਜੇ ਰਿਜੈਕਟ ਹੋ ਗਈ ਤੇ Bikram Singh Majithia ਵਾਸਤੇ ਵੱਡਾ ਝਟਕਾ, ਜੇ ਐਕਸੈਪਟ ਹੋ ਗਈ ਤੇ ਸਰਕਾਰ ਵਾਸਤੇ ਵੱਡਾ ਝਟਕਾ। ਔਰ ਦੂਜਾ ਇਹ ਵੀ ਵੱਡੀ ਗੱਲ ਹੈ ਕਿ ਕਿਸੇ ਵੇਲੇ ਜਿਹੜੀਆਂ ਅਦਾਲਤਾਂ ਨੇ ਉਹ ਫੈਸਲਾ ਰਿਜ਼ਰਵ ਹੀ ਰੱਖ ਲੈਂਦੀਆਂ ਨੇ। ਹੋ ਸਕਦਾ ਕਿ ਕੱਲ ਦੀ ਜਿਹੜੀ ਕੰਪਲੀਟ ਜਿਹੜੀ ਬਹਿਸ ਹੈ, ਕਿਉਂਕਿ Bikram Singh Majithia ਪਾਸੋਂ ਜਿਹੜੇ ਵਕੀਲ ਪੇਸ਼ ਹੋਏ ਉਹਨਾਂ ਦੀ ਆਪਣੀ ਜਿਹੜੀ ਉਹਨਾਂ ਦੀ ਬਹਿਸ ਸੀ ਉਹ ਕੰਪਲੀਟ ਹੋ ਗਈ, ਸਰਕਾਰ ਦੀ ਬਹਿਸ ਵੀ ਕੱਲ ਕੰਪਲੀਟ ਹੋ ਜਾਏਗੀ, ਠੀਕ ਹੈ, ਕਿਉਂਕਿ ਅੱਜ ਕੰਟੀਨਿਊ ਹੈ, ਕੱਲ ਤਲਵਾਇਆ। ਹਾਲਾਂਕਿ ਸਰਕਾਰ ਦੇ ਵਕੀਲਾਂ ਨੇ ਸਮਾਂ ਹੋਰ ਮੰਗਿਆ ਸੀ ਕਿ ਅੱਗੇ ਡੇਟ ਪਾਈ ਜਾਵੇ, ਅਦਾਲਤ ਨੇ ਕਹਿਤਾ ਕਿ ਨਹੀਂ, ਤੁਸੀਂ ਕੱਲ ਜੋ ਆਪਣਾ ਕਰਨਾ ਹੈ ਨਿਬੇੜਾ ਕਰੋ ਜੀ। ਉਸ ਤੋਂ ਬਾਅਦ ਹੋ ਸਕਦਾ ਕਿ ਦੋਨਾਂ ਧਿਰਾਂ ਦੇ ਵਕੀਲਾਂ ਤੋਂ ਬਾਅਦ ਫੈਸਲੇ ਅਕਸਰ ਅਜਿਹੇ ਮਸਲਿਆਂ ਦੇ ਵਿੱਚ, ਖਾਸ ਕਰਕੇ ਜਦੋਂ ਪੋਲੀਟੀਕਲ ਮਸਲੇ ਹੋਣ ਜਾਂ ਹਾਈ ਪ੍ਰੋਫਾਈਲ ਕੇਸ ਹੋਣ, ਤੇ ਅਦਾਲਤਾਂ ਫੈਸਲੇ ਰਾਖਵੇਂ ਰੱਖ ਲੈਂਦੀਆਂ ਨੇ। ਹੁਣ ਜਿਹੜਾ ਫੈਸਲਾ ਰਾਖਵਾਂ ਹੁੰਦਾ ਉਹਦਾ ਕੋਈ ਟਾਈਮ ਬਾਉਂਡ ਨਹੀਂ ਹੁੰਦਾ, ਉਹ 1 ਘੰਟੇ ਦਾ ਵੀ ਹੋ ਸਕਦਾ, ਇੱਕ ਦਿਨ ਦਾ ਵੀ ਹੋ ਸਕਦਾ, ਹਫਤੇ ਦਾ ਵੀ ਹੋ ਸਕਦਾ ਤੇ ਇੱਕ ਮਹੀਨੇ ਦਾ ਵੀ ਹੋ ਸਕਦਾ। ਪਰ ਜ਼ਿਆਦਾ ਚਿਰ ਉੱਥੇ ਵੀ ਜਿਹੜਾ ਫੈਸਲਾ ਵਾ ਜ਼ਿਆਦਾਤਰ ਲੰਮਾ ਰਾਖਵਾਂ ਨਹੀਂ ਰੱਖਿਆ ਜਾ ਸਕਦਾ। ਪਰ ਹੋ ਸਕਦਾ ਕਿ ਕੱਲ੍ਹ ਹੀ ਨਿਬੇੜਾ ਹੋ ਜੇ। ਤੇ ਜੇ Bikram Singh Majithia ਨੂੰ ਝਟਕਾ ਮਿਲ ਗਿਆ ਤੇ ਲਾਜ਼ਮੀ ਤੌਰ ਤੇ ਉਹਨੂੰ ਸੁਪਰੀਮ ਕੋਰਟ ਜਾਣਾ ਪਊਗਾ। ਤੇ ਜੇ Bikram Singh Majithia ਨੂੰ ਉਹ ਮਿਲ ਵੀ ਗਿਆ, ਜ਼ਮਾਨਤ ਮਿਲ ਵੀ ਗਈ, ਫਿਰ ਸਰਕਾਰ ਸੁਪਰੀਮ ਕੋਰਟ ਜਾਏਗੀ। ਮਤਲਬ ਕਿਤੇ ਨਾ ਕਿਤੇ ਚਾਹੇ Bikram Singh Majithia ਪਾਸੋਂ ਚਾਹੇ ਜਿਹੜੀ ਸਰਕਾਰ ਪਾਸੋਂ, ਇਹ ਨਿਬੇੜਾ ਤੇ ਜਾ ਕੇ ਲੱਗਦਾ ਸੁਪਰੀਮ ਕੋਰਟ 'ਚ ਹੀ ਹੋਣਾ ਹੋਊਗਾ, ਜਾਂ ਤੇ Bikram Singh Majithia ਨੂੰ ਜਾਣਾ ਪਊਗਾ ਜਾਂ ਫਿਰ ਸਰਕਾਰ ਨੂੰ ਜਾਣਾ ਪਊਗਾ। ਪਰ ਏਡੀ ਛੇਤੀ ਸਰਕਾਰ ਵੀ ਨਹੀਂ ਚਾਹੂਗੀ ਕਿ Bikram Singh Majithia ਨੂੰ ਰਾਹਤ ਮਿਲੇ,
ਇਸ ਐਨਡੀਪੀਐਸ ਦੇ ਕੇਸ ਵਿੱਚ ਇਸੇ ਤਰ੍ਹਾਂ ਹੀ ਹੋਇਆ ਸੀ, ਲੰਮੀ ਜਦੋਜਹਿਦ ਤੋਂ ਬਾਅਦ ਸੁਪਰੀਮ ਕੋਰਟ ਜਾ ਕੇ ਰਾਹਤ ਮਿਲਦੀ ਹੈ ਜਾ ਕੇ ਬਿਕਰਮ ਮਜੀਠੀਆ ਨੂੰ।
ਕਿਉਂਕਿ ਆਪਣੇ 3 ਟਾਇਰ ਸਿਸਟਮ ਹੈਗਾ ਨਾ। ਪਹਿਲਾਂ ਲੋਅਰ ਕੋਰਟ ਆ, ਡਿਸਟ੍ਰਿਕਟ ਕੋਰਟ ਦੇ ਵਿੱਚ, ਫਿਰ ਕਿਵੇਂ ਅਪੀਲ ਸੈਸ਼ਨ ਕੋਰਟ 'ਚ ਪਾਈ ਜਾਂਦੀ ਹੈਗੀ ਆ, ਫਿਰ ਹਾਈ ਕੋਰਟ ਦੇ ਵਿੱਚ, ਫਿਰ ਹਾਈ ਕੋਰਟ ਦੇ ਵਿੱਚ ਡਬਲ ਬੈਂਚ ਆ, ਫਿਰ ਸੁਪਰੀਮ ਕੋਰਟ ਆ, ਸੁਪਰੀਮ ਕੋਰਟ ਦੇ ਵਿੱਚ ਫਿਰ SLP ਪੈ ਜਾਂਦੀ ਹੈਗੀ ਆ। ਸਾਡੇ ਕਾਨੂੰਨ ਜਿਹੜਾ ਪ੍ਰਕਿਰਿਆ ਬਹੁਤ ਲੰਮੀ ਆ, ਇਨਸਾਫ ਲੈਣ ਵਾਸਤੇ ਜਿਹੜੀ ਬਹੁਤ ਲੰਮੀ ਹੈਗੀ ਆ। ਪਰ ਸਰਕਾਰ ਵੀ ਤੇ ਚਾਹੂਗੀ ਕਿ Bikram Singh Majithia ਹਾਲੇ ਜੇਲ੍ਹ ਦੇ ਵਿੱਚ ਰਹੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਕੇਸ ਦੇ ਵਿੱਚ, ਡੀਏ ਦੇ ਕੇਸ ਦੇ ਵਿੱਚ ਹਾਲੇ ਤੱਕ ਕਿਸੇ ਨੂੰ ਇਹ ਨਹੀਂ ਹੈ ਕਿ ਕਿਸੇ ਨੂੰ 2 ਸਾਲ ਹੀ ਜੇਲ੍ਹ 'ਚ ਰੱਖ ਲਿਆ ਹੋਵੇ ਜਾਂ ਸਾਲ ਹੀ ਰੱਖਿਆ, ਵੱਧ ਤੋਂ ਵੱਧ 5, 6, 7 ਮਹੀਨੇ, 9 ਮਹੀਨੇ ਹੋ ਸਕਦਾ ਗਾ। ਇਹ ਹੀ ਆ। ਹੁਣ ਦੇਖਦੇ ਆ ਕਿ ਜੂਨ ਤੋਂ ਲੈ ਕੇ ਤੇ ਹੁਣ ਤੱਕ Bikram Singh Majithia ਦੇ ਕਿੰਨੇ ਮਹੀਨੇ ਹੋ ਗਏ ਨੇ, 4 ਮਹੀਨੇ ਤੇ ਹੋ ਹੀ ਗਏ ਨਾ, ਹੈਨਾ। ਹੁਣ ਦੇਖਦੇ ਕਿ ਕੱਲ ਦਾ ਜਿਹੜਾ ਕੇਸ ਆ ਬੜਾ ਇੰਪੋਰਟੈਂਟ ਹੈ ਕਿ Bikram Singh Majithia ਨੂੰ ਝਟਕਾ ਮਿਲਦਾ ਜਾਂ ਫਿਰ ਸਰਕਾਰ ਨੂੰ ਝਟਕਾ ਮਿਲਦਾ ਗਾ।